ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਇਹ ਉਹੀ ਦਾਰੂ ਦੀ ਬੋਤਲ ਹੈ ਜਿਸ ਨੂੰ ਸਵਾਦ-ਸਵਾਦ ਦੇ ਵਿੱਚ ਪੀ ਕੇ ਆਪਣਾ ਦਿਮਾਗ ਘੁਮਾ ਕੇ ਸ਼ਰਾਬੀ ਬੰਦੇ ਨੇ ਇਸ ਡੱਬੀ ਚੋਂ ਸਿਗਰਟ ਕੱਢ ਕੇ ਕਸ਼ ਲਗਾਏ। ਆਪਣੇ ਵੱਲੋਂ ਤਾਂ ਉਸ ਸ਼ਰਾਬੀ ਬੰਦੇ ਨੇ ਪੂਰਾ ਸਵਾਦ ਲੈ ਲਿਆ, ਪਰ ਉਸ ਦੀ ਸਿਗਰਟ ਨੇ ਕਿਸਾਨਾਂ ਦੇ ਅੱਧੇ ਸਾਲ ਦੀ ਕੀਤੀ ਕਰਾਈ ਮਿਹਨਤ ਤੇ ਪਾਣੀ ਫੇਰ ਦਿੱਤਾ। ਕਿਸਾਨਾਂ ਮੁਤਾਬਿਕ ਸਿਗਰਟ ਦੇ ਕਾਰਨ ਖੜੀ ਫਸਲ ਅੱਗ ਦੀ ਚਪੇਟ ਵਿੱਚ ਆ ਗਈ। ਮਿੰਟਾਂ ਸਕਿੰਟਾਂ 'ਚ 60 ਤੋਂ 70 ਕਿੱਲੇ ਸੜ ਕੇ ਸੁਆਹ ਹੋ ਗਏ, ਜੋ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਫਸਲਾਂ ਤਬਾਹ ਹੋ ਚੁੱਕੀਆਂ ਨੇ। ਬੇਸ਼ੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਵੀ ਕੀਤੀ, ਪਰ ਕਹਿੰਦੇ ਨੇ ਕਿ ਅੱਗ ਤੇ ਪਾਣੀ ਜਲਦੀ ਕਾਬੂ ਨਹੀਂ ਆਉਂਦੇ। ਵੱਢਣ ਕਿਨਾਰੇ ਖੜੀਆਂ ਫਸਲਾਂ ਦਾ ਇਹ ਹਾਲ ਦੇਖ ਕਿਸਾਨਾਂ ਦੀਆਂ ਭੁੱਬਾਂ ਨਿਕਲ ਗਈਆਂ। ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਹਰਾਜ ਅਤੇ ਖੋਖਰ ਦੇ ਹੱਦ ਦੇ ਨੇੜੇ ਦੀਆਂ ਨੇ।
ਮੇਰਾ ਸੁਖਦੀਪ ਸਿੰਘ, ਸਾਨੂੰ ਜਸਕਰਨ ਸਿੰਘ, ਪਿੰਡ ਹਰਾਜ ਹੈ ਜੀ ਮੇਰਾ ਨਾਮ। ਮੇਰਾ ਅੱਗ ਮੇਰੇ ਵੇਂਦੇ ਵੇਂਦੇ ਲੱਗ ਗਈ ਜੀ। ਖੇਤ ਆਇਆ ਸੀਗਾ ਮੈਂ, ਮਸ਼ੀਨ ਦਾ ਪਤਾ ਲੈਣ ਗਿਆ ਸੀਗਾ ਜੀ। ਮੇਰੇ ਵੇਂਦੇ ਵੇਂਦੇ ਇੱਥੇ ਜੀ ਕੋਈ ਸੀਗਾ, ਕੋਈ ਸ਼ਰਾਰਤੀ ਅਨਸਰ ਸੀਗਾ, ਕੋਈ ਸ਼ਰਾਬ ਦੀ ਬੋਤਲ ਪਈ ਸੀ, ਕੋਈ ਬੀੜੀ ਸੱਟ ਗਿਆ। ਪਹਿਲਾਂ ਤਾਂ ਮੈਂ ਹੱਥੀਂ ਬਹੁਤ ਬੁਝਾਈ, ਬਾਂਹ ਮੇਰੀ ਮੱਚ ਗਈ ਸਾਰੀ, ਮੇਰਾ ਕੰਨ ਮੱਚ ਗਿਆ ਸਾਰਾ। ਫਿਰ ਮੈਂ ਭੱਜ ਕੇ ਜਾ ਕੇ ਟਰੈਕਟਰ ਘਰੋਂ ਲਿਆ ਕੇ ਤਵੀਆਂ ਮਗਰ ਪਾ ਕੇ ਬਾਈ ਜੰਨੀ ਚੁੱਕ ਕੇ ਬਹੁਤ ਹਿੰਮਤ ਕੀਤੀ।
ਕਿੰਨੇ ਏਕੜ ਜਿਹੜਾ ਨੁਕਸਾਨ?
ਮੇਰੀ ਆਪ ਦੀ ਇਕੱਲੇ ਦੀ 2 ਕਿੱਲੇ ਮੱਚੀ ਆ, ਮੇਰੇ ਹੋਰ ਭਰਾ ਸੀਗੇ ਮੇਰੇ ਵਰਗੇ ਸਾਰੇ, ਜਿਨ੍ਹਾਂ ਦੇ 2-2 3-3 ਕਿੱਲੇ 4-4 ਕਿੱਲੇ ਹਰੇਕ ਘਰ ਦੇ ਮੱਚ ਗਏ ਜੀ। ਤਕਰੀਬਨ ਇਹ ਮੇਰੇ ਹਿਸਾਬ ਨਾਲ ਜੀ ਬਾਹਲਾ ਨਹੀਂ ਤਾਂ 60 ਤੋਂ 70 ਕਿੱਲੇ ਕਣਕ ਮੱਚ ਗਈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ?
ਸਰਕਾਰ ਤੋਂ ਮੰਗ ਕਰਦੇ ਆ ਜੀ, ਬਸ ਸਾਨੂੰ ਇਨਸਾਫ ਮਿਲੇ ਜੀ, ਜਿਹੜੇ ਨੇ ਸਾਡੇ ਨਾਲ ਗਲਤ ਸ਼ਰਾਰਤ ਕੀਤੀ ਹੈ ਜੀ ਨੇ।
ਬਲਜਿੰਦਰ ਸਿੰਘ ਜੀ।
ਕਿੰਨੀ ਕੁ ਜਿਹੜਾ ਨੁਕਸਾਨ ਹੋਇਆ ਆਪਣਾ?
ਇਹਦਾ 2 ਕਿੱਲੇ ਨੁਕਸਾਨ ਹੋਇਆ ਜੀ।
ਕਾਰਨ ਕੀ?
ਕਾਰਨ ਇੱਕ ਬੀੜੀ ਬੂੜੀ ਪੀਤੀ ਸੀ ਉਹਨਾਂ ਦਾ ਸ਼ਾਇਦ, ਤੇ ਉਹ ਤੋਂ ਹੀ ਵਧੀਆ ਜੀ।
ਕਿੰਨੇ ਕਿੱਲੇ ਆ ਜਿਹੜੇ ਟੋਟਲ ਜਿਹੜੇ ਪਿੰਡ ਦੇ ਵਿੱਚ?
ਸਾਡੇ ਪਿੰਡ ਦੇ 20-25 ਕਿੱਲੇ ਸਾਡੇ ਪਿੰਡ ਦੇ ਹੋਣਗੇ ਜੀ, ਕੁਛ ਜਾਂ ਖੋਖਰ ਦਾ ਰਕਬਾ ਬਚਿਆ, 60-70 ਕਿੱਲਿਆਂ ਦੇ ਨੇੜੇ ਤੇੜੇ ਹੋਊਗਾ ਜੀ ਨੁਕਸਾਨ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਮੁਆਵਜ਼ਾ ਦਿੱਤਾ ਜਾਵੇ ਜੀ।
ਰਾਜਵਿੰਦਰ ਸਿੰਘ ਹੈ ਜੀ, ਸਾਨੂੰ ਤੋਂ ਗੁਰੰਤਾ ਸਿੰਘ। ਆਪਣੀ ਤਕਰੀਬਨ 3 ਕਿੱਲੇ ਕਣਕ ਸੀਗੀ, ਉਹਦੇ ਚੋਂ ਕੋਈ ਅੱਧਾ ਕਿੱਲਾ ਭਾਵੇਂ ਬਚੀ ਹੋਵੇ, ਨਹੀਂ ਸਾਰੀ ਅੱਗ ਦੀ ਲਪੇਟ ਚ ਆ ਗਈ।
ਕਾਰਨ ਕੀ ਰਿਹਾ ਲੱਗਿਆ ਕੁਛ ਇਸ ਕਾਰਨ ਦਾ?
ਹਾਂਜੀ, ਇਹ ਕਾਰਨ ਤਾਂ ਨਹੀਂ ਕੋਈ ਕਹਿ ਸਕਦੇ, ਹੌਲੀ ਹੌਲੀ ਪਤਾ ਲੱਗੂਗਾ ਜੀ।
ਕਾਰਨ ਕੀ ਸੀ?
ਨਾਲ ਇੱਕ ਗੁਆਂਢੀ ਦੀ ਪ੍ਰਗਟ ਸਿੰਘ ਸਨਫ ਭਾਗ ਸਿੰਘ, ਇੱਕ ਹੈਗਾ ਜੀ ਗੁਰਪ੍ਰੀਤ ਸਿੰਘ ਸਨਫ ਜਗਰਾਜ ਸਿੰਘ, ਉਹਦੀ ਕਣਕ ਹੀ ਨਾਲ, ਤੇ ਕੁਛ ਰਾਜਾਂ ਦਾ ਰਕਬਾ ਆ ਗਿਆ ਜੀ। ਅਜੇ ਤਾਂ ਕੋਈ ਪਤਾ ਨਹੀਂ ਲੱਗਦਾ ਜੀ, ਰਕਬਾ ਕਾਫੀ ਹੈ, ਰਾਜਾਂ ਨਹੀਂ ਜਾਂਦੀਆਂ ਜੀ, ਰਾਜਾਂ ਨਹੀਂ ਜਾਏ ਤਾਂ ਪਤਾ ਲੱਗੂਗਾ। ਤੇ ਆਪਣੇ ਇੱਧਰ ਗਾਂਹ ਵੇਖਿਆ ਕਿਰਾ ਨੁਕਸਾਨ ਆ ਕੇ ਕਿੰਨਾ ਹੋਇਆ ਜੀ, ਘਰੇ ਤੁਰੇ ਹੀ ਆਏ, ਅਸੀਂ ਬਾਹਰ ਸੀਗੇ, ਸਾਨੂੰ ਪਤਾ ਲੱਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਜੀ।
ਜੋ ਬਣਦਾ ਇਹਦਾ ਉਹ ਰਕਮ ਦਿੱਤੀ ਜਾਵੇ।
ਇਸ ਮੌਕੇ ਭਰੇ ਮਨ ਦੇ ਨਾਲ ਕਿਸਾਨਾਂ ਨੇ ਪੰਜਾਬ ਸਰਕਾਰ ਅੱਗੇ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ। ਸੋ ਦੋਸਤੋ, Haqeeqat TV Punjabi ਜਰੀਏ ਅਸੀਂ ਬਾਕੀ ਕਿਸਾਨਾਂ ਨੂੰ ਵੀ ਸਤਰਕ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਹਾਲੇ ਤੱਕ ਫਸਲ ਨਹੀਂ ਵੱਢੀ ਤਾਂ ਉਸ ਦਾ ਧਿਆਨ ਰੱਖੋ ਤੇ ਜਲਦ ਹੀ ਆਪਣਾ ਵਾਢੀ ਵਾਲਾ ਕੰਮ ਸਮਾਪਤ ਕਰ ਲਿਓ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।